ਸਰ ਇੱਕ ਬਾਰਾਦਰੀ ਜਾਣੇ ਮਾਮਲਾ ਦਰਜ ਕੀਤਾ ਗਿਆ ਰੇਪ ਦਾ ਪੂਰਾ ਮੈਟਰ ਕੀ ਹੋ ਗਿਆ ਜੀ ਕੱਲ ਸਾਨੂੰ ਇਨਫੋਰਮੇਸ਼ਨ ਮਿਲੀ ਸੀਗੀ ਜੋ ਭਗਵੰਤ ਕੀ ਐ ਪਛੋਂ ਗਵਾਲੀਆ ਦੇ ਪ੍ਰਦੇਸ਼ ਦਾ ਰਹਿਣ ਵਾਲਾ ਸੀਗਾ ਤੇ ਪਿਛਲੇ 8-10 ਸਾਲ ਤੋਂ ਜਲੰਧਰ ਦੇ ਵਿੱਚ ਸੰਤ ਨਗਰ ਰੇਲਵੇ ਫਾਟਕ ਜਿਹੜੀ ਰੇਲਵੇ ਕਲੋਨੀ ਹੈ ਉੱਥੇ ਰਹਿ ਰਿਹਾ ਸੀਗਾ ਇਹਦੀ ਮਾਈਨਰ ਬੱਚੀ ਸੀਗੀ ਉਹਨੇ ਕੰਪਲੀਟ ਕੀਤੀ 16 April ਨੂੰ ਕਿ ਉਹਦੇ ਢੇਟ ਵਿੱਚ ਦਰਦ ਹੋ ਰਹੀ ਹੈ ਤੇ ਉਹਦੇ ਗੁਪਤਾਂ ਵਿੱਚ ਵੀ ਦਰਦ ਹੋ ਰਹੀ ਹੈ ਜੋ ਇਹਨੇ ਆਪਣੇ ਬੱਚੀ ਨੂੰ ਨਾਲ ਲੈ ਕੇ ਸਿਵਲ ਹਸਪੀਟਲ ਗਿਆ ਜੋ ਦਰਾਨੇ ਇਲਾਜ ਨੂੰ ਪਤਾ ਲੱਗਾ ਕਿ ਉਹਦੀ ਬੇਟੀ ਪ੍ਰੈਗਨੈਂਟ ਹੈ ਅਰ ਜੋ ਬੱਚੀ ਨੂੰ ਪਿਆਰ ਦੇ ਨਾਲ ਪੁੱਛਿਆ ਗਿਆ ਤਾਂ ਉਹਨੇ ਦੱਸਿਆ ਕਿ ਚਰਨਦਾਸ ਈਲੀ ਸ਼ਣੀ ਬਾਬਾ ਜੋ ਕਿ ਉਸੇ ਇਲਾਕੇ ਦਾ ਹੀ ਉਸੇ ਰੇਲਵੇ ਫਾਟਕ ਕਲੋਨੀ ਦਾ ਹੀ ਰਹਿਣ ਵਾਲਾ ਹੈ ਮੱਚੋਂ ਇਹ ਅੰਮ੍ਰਿਤਸਰ ਦਾ ਠੱਡੀਆਂ ਪਿੰਡ ਦਾ ਬਟ ਉੱਥੇ ਇਹ ਵੀ ਕੁਝ ਸਮੇਂ ਤੋਂ ਰਹਿ ਰਿਹਾ ਸੀਗਾ ਜਿਹੜਾ ਉਹਦੇ ਨਾਲ ਸ਼ਰੀਰੀਕ ਸੰਬੰਧ ਬਣਾਉਂਦਾ ਰਿਹਾ ਤੇ ਉਹਨੂੰ ਡਰਾ ਧਮਕਾ ਕੇ ਰੱਖਿਆ ਕਿ ਜੇਕਰ ਤੂੰ ਇਸ ਸੰਬੰਧ ਵਿੱਚ ਆਪਣੇ ਪਿਤਾ ਨੂੰ ਦੱਸਿਆ ਜਾਂ ਕਿਸੇ ਹੋਰ ਨੂੰ ਦੱਸਿਆ ਤਾਂ ਉਹਦੇ ਫਾਦਰ ਦਾ ਜਾਨੀ ਤੇ ਮਾਲੀ ਨੁਕਸਾਨ ਕਰੇਗਾ ਬੇਸਡ ਅਪਨ ਦ ਕੰਪਲੇਂਟ ਬਰਾਦਰੀ ਦੇ ਵਿੱਚ ਜਿਹੜਾ ਹੈ ਚਰਨਦਾਸ ਇਲੀ ਸ਼ਨੀ ਬਾਪ ਹੈ ਉਹਦੇ ਖਿਲਾਫ ਰੇਪ ਅਤੇ ਪੋਪਸੋ ਦੀ ਰੈਲੇਵੈਂਟ ਤਰਾਮਾਂ ਦੇ ਤਹਿਤ ਅਰਚਾ ਦਰਜ ਕਰ ਲਿਆ ਗਿਆ ਤੇ ਦੋਸ਼ੀ ਨੂੰ ਤੁਰੰਤ ਗ੍ਰਿਫਤਾਰ ਕਰ ਲਿਆ ਗਿਆ ਅੱਜ ਦੋਸ਼ੀ ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਜਾਏਗਾ ਤੇ ਉਹਦਾ ਮੈਕਸਿਮਮ ਰਿਮਾਂਡ ਲੈ ਕੇ ਅਸੀਂ ਤਫਤੀਸ਼ ਨੂੰ ਅਗੇ ਦਵਾਵਾਂਗਾ ਕਰਮਾ ਸਿਰ ਸ਼ਨੀ ਬਾਪ ਉੱਥੇ ਦਾ ਡਾਟਾ ਪੀ ਦਾ ਹੀ ਕੰਮ ਸੀਗਾ ਬਟ ਕੋਈ ਬਹੁਤ ਜ਼ਿਆਦਾ ਪ੍ਰੋਮਿਨੈਂਟ ਕੰਮ ਨਹੀਂ ਸੀਗਾ ਤੇ ਉਸੇ ਚੀਜ਼ ਦਾ ਫਾਇਦਾ ਉਠਾ ਕੇ ਜਦੋਂ ਭਗਵੰਤ ਜਿਹੜਾ ਲੜਕੀ ਦਾ ਫਾਦਰ ਸੀਗਾ ਕੰਮ ਤੇ ਜਾਂਦਾ ਸੀਗਾ ਮੋਚੀ ਦੇ ਕੰਮ ਤੇ ਜਾਂਦਾ ਸੀ ਤੇ ਪਿੱਛੋਂ ਉਹਦੇ ਨਾਲ ਸ਼ੋਸ਼ਣ ਕਰਦਾ ਰਿਹਾ ਇਹ ਰੇਲ ਵਿਭਾਗ ਨਾਲ ਵੀ ਜੁੜਿਆ ਹੈ ਨਹੀਂ ਹਜੇ ਅਸਲ ਵਿੱਚ ਇਹੋ ਦੀ ਕੋਈ ਗੱਲ ਨਹੀਂ ਸਾਹਮਣੇ ਬਟ ਅਸੀਂ ਇਹਨੂੰ ਤਫ਼ਤੀਸ਼ ਦੇ ਵਿੱਚ ਲੈ ਕੇ ਆਵਾਂਗੇ ਜੇਕਰ ਕੋਈ ਗੱਲ ਸਾਹਮਣੇ ਆਏਗੀ ਤੇ ਉਹਦੇ ਅਕਾਊਂਟ ਵੀ ਕਰਕੇ ਕਰਾਂਗੇ ਸਰ ਇੱਕ 12 ਸਾਲਾਂ ਦੇ ਜਾਣੇ ਮਾਮਲਾ ਦਰਜ ਕੀਤਾ ਗਿਆ ਰੇਪ ਦਾ ਪੂਰਾ ਮੈਟਰ ਕੀ ਹੈ ਜੀ ਕੱਲ ਸਾਨੂੰ ਇਨਫੋਰਮੇਸ਼ਨ ਮਿਲੀ ਸੀਗੀ ਕਿ ਜੋ ਭਗਵੰਤ ਵਿਅਕਤੀ ਹੈ ਜੋ ਦਿਵਾਲੀਆ ਰ ਮਧਿਆ ਪ੍ਰਦੇਸ਼ ਦਾ ਰਹਿਣ ਵਾਲਾ ਸੀਗਾ ਤੇ ਪਿਛਲੇ 8-10 ਸਾਲ ਤੋਂ ਜਲੰਧਰ ਦੇ ਵਿੱਚ ਸੰਤ ਨਗਰ ਰੇਲਵੇ ਫਾਟਕ ਜਿਹੜੀ ਰੇਲਵੇ ਕਲੋਨੀ ਹੈ ਉੱਥੇ ਰਹਿ ਰਿਹਾ ਸੀਗਾ ਇਹਦੀ ਮਾਈਨਰ ਬੱਚੀ ਸੀਗੀ ਉਹਨੇ ਕੰਪਲੀਟ ਕੀਤੀ 16 April ਨੂੰ ਕਿ ਉਹਦੇ ਢੇਟ ਵਿੱਚ ਦਰਦ ਹੋ ਰਹੀ ਹੈ ਤੇ ਉਹਦੇ ਗੁਪਤਾਂ ਵਿੱਚ ਵੀ ਦਰਦ ਹੋ ਰਹੀ ਹੈ ਜੋ ਇਹਨੇ ਆਪਣੇ ਬੱਚੀ ਨੂੰ ਨਾਲ ਲੈ ਕੇ ਸਿਵਲ ਹਸਪਤਲ ਗਿਆ ਜੋ ਦਰਾਂੇ ਇਲਾਜ ਨੂੰ ਪਤਾ ਲੱਗਾ ਕਿ ਉਹਦੀ ਬੇਟੀ ਪ੍ਰੈਗਨੈਂਟ ਹੈ ਅਰ ਜਿਹੜਾ ਬੱਚੀ ਨੂੰ ਪਿਆਰ ਦੇ ਨਾਲ ਪੁੱਛਿਆ ਗਿਆ ਤਾਂ ਉਹਨੇ ਦੱਸਿਆ ਕਿ ਚਰਨਦਾਸ ਈਲੀ ਸ਼ਣੀ ਬਾਬਾ ਜੋ ਕਿ ਉਸੇ ਇਲਾਕੇ ਦਾ ਹੀ ਉਸੇ ਰੇਲਵੇ ਫਾਟਕ ਕਲੋਨੀ ਦਾ ਹੀ ਰਹਿਣ ਵਾਲਾ ਹੈ ਮੱਚੋਂ ਇਹ ਅੰਮ੍ਰਿਤਸਰ ਦਾ ਠੱਡੀਆਂ ਪਿੰਡ ਦਾ ਬਟ ਉੱਥੇ ਹੀ ਇਹ ਵੀ ਕੁਝ ਸਮੇਂ ਤੋਂ ਰਹਿ ਰਿਹਾ ਸੀਗਾ ਜਿਹੜਾ ਉਹਦੇ ਨਾਲ ਸਰੀਰਕ ਸੰਬੰਧ ਬਣਾਉਂਦਾ ਰਿਹਾ ਤੇ ਉਹਨੂੰ ਡਰਾ ਧਮਕਾ ਕੇ ਰੱਖਿਆ ਕਿ ਜੇਕਰ ਤੂੰ ਇਸ ਸੰਬੰਧ ਵਿੱਚ ਆਪਣੇ ਪਿਤਾ ਨੂੰ ਦੱਸਿਆ ਜਾਂ ਕਿਸੇ ਹੋਰ ਨੂੰ ਦੱਸਿਆ ਤਾਂ ਉਹਦੇ ਫਾਦਰ ਦਾ ਜਾਨੀ ਤੇ ਮਾਲੀ ਨੁਕਸਾਨ ਕਰੇਗਾ ਬੇਸਡ ਅਪਨ ਦਾ ਕੰਪਲੇਂਟ ਬਰਾਦਰੀ ਦੇ ਵਿੱਚ ਜਿਹੜਾ ਹੈ ਚਰਨਦਾਸ ਏਰੀਆ ਸ਼ਨੀਬਾਪ ਹੈ ਉਹਦੇ ਖਿਲਾਫ ਰੇਪ ਅਤੇ ਪੋਕਸੋ ਦੀ ਰੈਲੇਵੈਂਟ ਤਰਾਮਾਂ ਦੇ ਤਹਿਤ ਪਰਚਾ ਦਰਜ ਕਰ ਲਿਆ ਗਿਆ ਤੇ ਦੋਸ਼ੀ ਨੂੰ ਤੁਰੰਤ ਗ੍ਰਿਫਤਾਰ ਕਰ ਲਿਆ ਗਿਆ ਅੱਜ ਦੋਸ਼ੀ ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਜਾਏਗਾ ਤੇ ਉਹਦਾ ਮੈਕਸਿਮਮ ਰਿਮਾਂਡ ਲੈ ਕੇ ਅਸੀਂ ਤਫ਼ਤੀਸ਼ ਨੂੰ ਅੱਗੇ ਅਦਾਵਾਂਗੇ ਤਾਂ ਬਾਕੀ ਸਿਰ ਸ਼ਨੀਵਾਰ ਉਹਤੇ ਦਾ ਡਾਟਾ ਪਿੱਛੇ ਕੰਮ ਸੀਗਾ ਬਟ ਕੋਈ ਬਹੁਤ ਜ਼ਿਆਦਾ ਪ੍ਰੋਮਿਨੈਂਟ ਕੰਮ ਨਹੀਂ ਸੀਗਾ ਤੇ ਉਸੇ ਚੀਜ਼ ਦਾ ਫਾਇਦਾ ਉਠਾ ਕੇ ਜਦੋਂ ਭਗਵੰਤ ਜਿਹੜਾ ਲੜਕੀ ਦਾ ਫਾਦਰ ਸੀਗਾ ਕੰਮ ਤੇ ਜਾਂਦਾ ਸੀਗਾ ਮੋਚੀ ਦੇ ਕੰਮ ਤੇ ਜਾਂਦਾ ਸੀਗਾ ਤੇ ਪਿੱਛੋਂ ਉਹਦੇ ਨਾਲ ਸ਼ੋਸ਼ਣ ਕਰਦਾ ਰਿਹਾ ਤੇ ਰੇਲ ਵਿਭਾਗ ਨਾਲ ਵੀ ਜੁੜਿਆ ਨਹੀਂ ਹਜੇ ਅਸਲ ਵਿੱਚ ਇਹੋ ਦੀ ਕੋਈ ਗੱਲ ਨਹੀਂ ਸਾਹਮਣੇ ਬਟ ਅਸੀਂ ਇਹਨੂੰ ਤਫਤੀਸ਼ ਦੇ ਵਿੱਚ ਲੈ ਕੇ ਆਵਾਂਗੇ ਜੇਕਰ ਕੋਈ ਗੱਲ ਸਾਹਮਣੇ ਆਏਗੀ ਤੇ ਉਹਦੇ ਕੋਲਿਫਾਈ ਕਰਕੇ ਕਰਾਂਗੇ